ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮਾਨਸਾ ਦੇ ਇੱਕ ਪਰਿਵਾਰ ਦਾ ਘਰੇਲੂ ਕਲੇਸ਼ ਚੱਲਣ ਕਾਰਨ ਉਹ ਅਦਾਲਤ ਵਿੱਚ ਤਰੀਕ ਭੁਗਤਣ ਪਹੁੰਚਿਆ, ਜਿੱਥੇ ਕਿ ਉਸ ਉੱਪਰ ਕੁਝ ਵਿਅਕਤੀਆਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਤੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਕਿ ਉਸ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਬਠਿੰਡਾ ਰੈਫਰ ਕੀਤਾ ਗਿਆ। ਉਸਨੇ ਦੱਸਿਆ ਕਿ ਉਸ ਦੇ ਮੁੰਡੇ ਦਾ ਉਸ ਦੀ ਪਤਨੀ ਨਾਲ ਕੋਈ ਰੌਲਾ ਚੱਲ ਰਿਹਾ ਸੀ, ਜਿਸ ਦੇ ਚਲਦੇ ਉਹ ਅਦਾਲਤ ਵਿੱਚ ਤਰੀਕ ਭੁਗਤਣ ਆਇਆ ਸੀ ਤੇ ਇੱਥੇ ਮੁੰਡੇ ਦੇ ਸਹੁਰੇ ਵਾਲਿਆਂ ਵੱਲੋਂ ਜਿਹੜਾ ਉਸ ਤੇ ਹਮਲਾ ਕੀਤਾ ਗਿਆ ਹੈ। ਉੱਥੇ ਹੀ ਪੁਲਿਸ ਅਧਿਕਾਰੀ ਵੱਲੋਂ ਵੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਰਜਿੰਦਰ ਸਿੰਘ ਨਾਂ ਹੈ ਮੇਰਾ, ਡਿਸਟ੍ਰਿਕਟ ਮਾਨਸਾ ਦੇ ਰਹਿਣ ਵਾਲੇ ਹਾਂ।
ਮਾਨਸਾ ਦੇ ਰਹਿਣ ਵਾਲੇ। ਕੀ ਗੱਲਬਾਤ ਹੋਈ ਜਿਹੜਾ ਤੁਸੀਂ ਫਿਰੋਜ਼ਪੁਰ ਆਏ ਸੀਗੇ?
ਹਾਂ, ਠੀਕ ਸੀਗੀ।
ਤਰੀਕ ਸੀ।
ਕੀ ਮਾਮਲਾ ਕੀ ਸੀਗਾ, ਕਾਰਨ ਕੀ ਸੀ?
ਕਾਰਨ ਤੁਹਾਨੂੰ ਦੱਸੀ ਉਹਨੇ, ਮੇਰਾ ਲੜਕਾ ਵਿਆਹਿਆ ਦੀ ਲੜਕੀ ਨੂੰ, ਉਹਨਾਂ ਦਾ ਤਲਾਕ ਹੋ ਗਿਆ ਆਪਸ ਵਿੱਚ। ਉਹ ਬੰਦਾ, ਉਹਦਾ ਸਹੁਰਾ ਮੇਰੇ ਲੜਕੇ ਦਾ ਕਹਿੰਦਾ, ਮੈਂ ਤੈਨੂੰ ਮਾਰੂੰਗਾ। ਬਸ ਅੱਜ ਚੰਬੜ ਗਿਆ ਮੈਨੂੰ।
ਨਹੀਂ, ਤਲਾਕ ਹੋ ਚੁੱਕਾ ਜਾਂ ਹੋਣਾ ਹੈ ਜੀ, ਕੇਸ ਚੱਲਦਾ ਪਿਆ?
ਕੇਸ ਚੱਲਦਾ ਹੈ, ਹੋਣਾ ਹੈ।
ਤੇ ਕਿੰਨੀ ਦੇਰ ਹੋ ਗਈ ਵਿਆਹ ਨੂੰ ਹੋਏ ਸੀ?
ਸੱਤ ਅੱਠ ਸਾਲ ਹੋ ਗਏ।
ਉਹ ਪਰਿਵਾਰ ਕਿੱਥੋਂ ਦਾ ਸੀ?
ਇੱਥੋਂ ਦੀ ਹੈ।
ਲੋਕਲ।
ਹਮ।
ਕਿੰਨੇ ਜਣਿਆਂ ਨੇ ਕੁੱਟਮਾਰ ਕੀਤੀ ਤੇ ਕੀ ਕਿਸ ਤਰ੍ਹਾਂ ਕੀ ਹੋਇਆ ਤੁਹਾਡਾ?
ਤਾਂ ਉਹ ਕੀ ਉਹ ਬੋ- ਬਾ- ਬੇਸਬਾਲ ਬੇਸਬਾਲ ਨਾ ਕਰੀ ਹੈ।
ਹੂੰ ਹੂੰ।
ਇੱਥੋਂ ਤੋਂ ਤਿਆਰੀ ਕਰਕੇ ਆਏ ਸੀ?
ਹਾਂ।
ਕੋਈ ਗੱਡੀ ਤੋਂ ਉਤਰੇ ਤਾਂ ਉਹਨੇ ਹਮਲਾ ਕਰ ਠੀਕ ਹੈ।
ਉਹਦੀ।
ਤੁਹਾਡੇ ਸੱਟਾਂ ਬਹੁਤ ਜ਼ਿਆਦਾ ਮਾਰੀਆਂ।
ਮੇਰੇ ਆ ਦੇਖੀ ਉਹ।
ਕੋਈ ਉਹ ਵੀ ਕੀਤੀ ਤੁਹਾਡੇ?
ਹਾਂ, ਮੇਰਾ ਮੋਬਾਈਲ ਖੋਹ ਲਿਆ।
ਹੋਰ ਕੀ?
ਮੇਰਾ ਬਟੂਆ ਖੋਹ ਲਿਆ।
ਫਰਾਰ ਹੋ ਗਏ?
ਹਾਂ।
ਇਹ ਕੋਰਟ ਦੇ ਸਾਹਮਣੇ ਹੁੰਦਾ ਰਿਹਾ ਸਾਰਾ ਕੁਛ?
ਹਾਂ, ਕੋਰਟ ਦੇ ਸਾਹਮਣੇ।
ਠੀਕ। ਕਾਰਵਾਈ ਹੋਣੀ ਚਾਹੀਦੀ।
ਹੈਂ?
ਕਾਰਵਾਈ ਹੋਣੀ ਚਾਹੀਦੀ।
ਹਾਂ ਹਾਂ, ਹੋਣੀ ਚਾਹੀਦੀ।
ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਜੋ ਕਿ ਉਹਨਾਂ ਨੇ ਕਿਹਾ ਕਿ ਉਹ ਸੈਸ਼ਨ ਕੋਰਟ ਵਿੱਚ ਲੜਾਈ ਹੋਈ ਹੈ ਉਹਨਾਂ ਦੀ ਆਪੋਜ਼ਿਟ ਪਾਰਟੀ ਨਾਲ ਤੇ ਉਹ ਕਾਫੀ ਗੰਭੀਰ ਸੱਟਾਂ ਲੱਗੀਆਂ। ਇਲਾਜ ਚੱਲ ਰਿਹਾ, ਬਾਕੀ ਐਕਸਰੇ ਜਾਂ ਬਾਕੀ ਜਾਂਚਾਂ ਹੋਣ ਤੋਂ ਬਾਅਦ ਪਤਾ ਚੱਲ ਪਾਏਗਾ।
ਬੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਹੈ ਜਿਹੜੀ।
ਹਾਂਜੀ, ਕਾਫੀ ਕੁੱਟਮਾਰ ਕੀਤੀ ਹੋਈ ਹੈ ਉਹਨਾਂ ਨੇ।
ਇੱਕੋ ਹੀ ਜ਼ਖਮੀ ਸੀ?
ਹਾਂਜੀ ਹਾਂਜੀ, ਸਿਰਫ ਇੱਕ ਅ, ਆਦਮੀ ਨੂੰ ਹੀ ਸੱਟਾਂ ਲੱਗੀਆਂ।
ਇਹ ਜੀ ਰਜਿੰਦਰ ਸਿੰਘ ਹੈ ਇੱਕ ਪੁੱਤਰ ਹਰਗੋਬਿੰਦ ਸਿੰਘ, ਵਾਸੀ ਪਿੰਡ ਚੂੜੀਆਂ, ਅਹ ਜ਼ਿਲ੍ਹਾ ਮਾਨਸਾ ਤੋਂ। ਇਹਨਾਂ ਦਾ ਕੋਈ ਕੋਰਟ ਕੇਸ ਚੱਲ ਰਿਹਾ ਹੈ। ਕੋ- ਅਹ ਕੋਰਟ ਦੇ ਵਿੱਚ ਇਹਦੇ ਆਪਣਾ ਕੀ ਨਾਮ ਉਹਦਾ, ਓਂਕਾਰ ਸਿੰਘ ਦੇ ਓਂਕਾਰ ਸਿੰਘ ਦੇ ਨਾਲ ਇਹਦਾ ਕੋਰਟ ਮਾਮਲਾ ਚੱਲ ਰਿਹਾ ਹੈ, ਕੋਰਟ ਕੇਸ ਚੱਲ ਰਿਹਾ ਕੋਈ। ਆਪਣੀ ਤਰੀਕ ਭੁਗਤਣ ਲਈ ਆਏ ਸੀਗੇ ਤੇ ਉਸ ਵਕਤ ਇਹਨਾਂ ਨੇ ਮਤਲਬ ਬੰਦੇ ਪੰਜ ਸੱਤ ਲਿਆ ਕੇ ਉੱਥੇ ਓਂਕਾਰ ਸਿੰਘ ਨੇ ਤੇ ਉਹਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ, ਉਹਦੀ ਲੱਤਾਂ ਵਗੈਰਾ ਤੋੜ ਦਿੱਤੀਆਂ। ਇਹਦੇ ਕੋਲ ਪਿਸਟਲ ਵੀ ਸੀਗਾ, ਇਹਨੇ ਪਿਸਟਲ ਉਹਦੇ ਤੇ ਤਾਣ ਕੇ ਇਹ ਰਜਿੰਦਰ ਸਿੰਘ ਤੇ ਤੇ ਉਹ ਦੂਜੇ ਨਾਲ ਦੇ ਸੀ, ਉਹਨਾਂ ਨੂੰ ਕਹਿੰਦਾ ਪਾਸੇ ਹਟ ਨੂੰ ਮੈਂ ਗੋਲੀ ਮਾਰ ਦੂੰਗਾ। ਤੇ ਨਾਲ ਦਿਆਂ ਨੂੰ ਕਹਿੰਦਾ ਕਿ ਵੀ ਮੈਂ ਇਹਨੂੰ ਅੱਜ ਜਾਨੋਂ ਨਹੀਂ ਛੱਡਣਾ, ਇਹਨੂੰ ਜਾਨੋਂ ਮਾਰ ਕੇ ਛੱਡਣਾ ਹੈ। ਤੇ ਉਹਦੇ ਕੋਲ ਕਾਫੀ ਉਹਦੇ ਲੱਤਾਂ ਦੇ ਸੱਤ ਅੱਠ ਅੱਠ ਇੰਜਰੀ ਹੈ ਉਹਨਾਂ ਦੀ, ਤੇ ਉਹ ਇਸ ਟਾਈਮ ਬਠਿੰਡੇ ਰੈਫਰ ਕੀਤੇ ਨੇ।
ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਮਾਰ ਕੀਤੀ।
ਹਾਂਜੀ, ਬਹੁਤ ਜ਼ਿਆਦਾ ਬੇਰਹਿਮੀ ਨਾਲ ਉਹਦੀ ਕੁੱਟਮਾਰ ਕੀਤੀ ਗਈ ਹੈ।
ਓਮਕਾਰ ਸਿੰਘ ਕੀ ਕਰਦਾ?
ਓਂਕਾਰ ਸਿੰਘ ਇਹ ਸਾਬਕਾ ਪੁਲਿਸ ਮੁਲਾਜ਼ਮ ਹੈ, ਇਹ ਰਿਟਾਇਰ ਹੋਇਆ ਦੋ ਹਜ਼ਾਰ ਪੰਦਰਾਂ ਦੇ ਕਰੀਬ, ਦੋ ਹਜ਼ਾਰ ਪੰਦਰਾਂ ਦੇ ਵਿੱਚ।
ਕੁੱਟਮਾਰ ਇਹਨੇ ਕੀਤੀ
ਹਾਂਜੀ, ਇਹਨੇ ਕੁੱਟਮਾਰ ਕੀਤੀ ਹੈ। ਇਹਦੇ ਨਾਲ ਕੋਈ ਤਿੰਨ- ਪੰਜ ਛੇ ਬੰਦੇ ਅਣਪਛਾਤੇ ਸੀਗੇ, ਉਹਦੇ ਕੋਈ ਰਿਸ਼ਤੇਦਾਰ ਗੱਡੀ ਤੇ ਆਏ ਸੀਗੇ, ਕੋਈ ਆਲਟੋ ਕਾਰ ਸੀਗੀ ਕੋਈ।
ਗੱਡੀ ਦੇ ਸਵਾਰ ਹੋ ਕੇ ਹਮਲਾ ਕਰ
ਹਾਂਜੀ, ਉਹਦੇ ਤੇ ਤੇ ਇਹਦੇ ਹਾਂਜੀ ਉਹਦੇ ਤੇ ਹਮਲਾ ਕਰ ਦਿੱਤਾ ਗਾ ਬੰਦੇ ਤੇ।
ਹੁਣ ਕਾਨੂੰਨੀ ਕਾਰਵਾਈ ਇਹਨਾਂ ਤੇ
ਹਾਂਜੀ, ਪਰਚਾ ਦਰਜ ਹੋ ਗਿਆ ਜੀ ਇਹਦਾ, ਮੁਕੱਦਮਾ ਨੰਬਰ ਇੱਕ ਸੌ ਦਸ ਹੈ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਗ੍ਰਿਫਤਾਰੀ ਉਹਦੀ ਜਲਦੀ ਜਲਦੀ ਕਰ ਰਹੇ ਹਾਂ।
ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮਾਨਸਾ ਦੇ ਇੱਕ ਪਰਿਵਾਰ ਦਾ ਘਰੇਲੂ ਕਲੇਸ਼ ਚੱਲਣ ਕਾਰਨ ਉਹ ਅਦਾਲਤ ਵਿੱਚ ਤਰੀਕ ਭੁਗਤਣ ਪਹੁੰਚਿਆ, ਜਿੱਥੇ ਕਿ ਉਸ ਉੱਪਰ ਕੁਝ ਵਿਅਕਤੀਆਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਤੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਕਿ ਉਸ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਬਠਿੰਡਾ ਰੈਫਰ ਕੀਤਾ ਗਿਆ। ਉਸਨੇ ਦੱਸਿਆ ਕਿ ਉਸ ਦੇ ਮੁੰਡੇ ਦਾ ਉਸ ਦੀ ਪਤਨੀ ਨਾਲ ਕੋਈ ਰੌਲਾ ਚੱਲ ਰਿਹਾ ਸੀ, ਜਿਸ ਦੇ ਚਲਦੇ ਉਹ ਅਦਾਲਤ ਵਿੱਚ ਤਰੀਕ ਭੁਗਤਣ ਆਇਆ ਸੀ ਤੇ ਇੱਥੇ ਮੁੰਡੇ ਦੇ ਸਹੁਰੇ ਵਾਲਿਆਂ ਵੱਲੋਂ ਜਿਹੜਾ ਉਸ ਤੇ ਹਮਲਾ ਕੀਤਾ ਗਿਆ ਹੈ। ਉੱਥੇ ਹੀ ਪੁਲਿਸ ਅਧਿਕਾਰੀ ਵੱਲੋਂ ਵੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਰਜਿੰਦਰ ਸਿੰਘ ਨਾਂ ਹੈ ਮੇਰਾ, ਡਿਸਟ੍ਰਿਕਟ ਮਾਨਸਾ ਦੇ ਰਹਿਣ ਵਾਲੇ ਹਾਂ।
ਮਾਨਸਾ ਦੇ ਰਹਿਣ ਵਾਲੇ। ਕੀ ਗੱਲਬਾਤ ਹੋਈ ਜਿਹੜਾ ਤੁਸੀਂ ਫਿਰੋਜ਼ਪੁਰ ਆਏ ਸੀਗੇ?
ਹਾਂ, ਠੀਕ ਸੀਗੀ।
ਤਰੀਕ ਸੀ
ਕੀ ਮਾਮਲਾ ਕੀ ਸੀਗਾ, ਕਾਰਨ ਕੀ ਸੀ?
ਚਰਨ ਸਿੰਘ ਦੱਸਿਆ ਨੇ, ਮੇਰਾ ਲੜਕਾ ਰਿਹਾ ਦੀ ਲੜਕੀ ਨੂੰ, ਉਹਨਾਂ ਦਾ ਤਲਾਕ ਹੋ ਗਿਆ ਆਪਸ ਵਿੱਚ। ਉਹ ਬੰਦਾ ਉਹਦਾ ਸਹੁਰਾ ਮੇਰੇ ਲੜਕੇ ਦਾ ਕਹਿੰਦਾ ਮੈਂ ਤੈਨੂੰ ਮਾਰੂੰਗਾ। ਬਸ ਅੱਜ ਚੰਬੜ ਗਿਆ ਮੈਨੂੰ।
ਨਹੀਂ, ਤਲਾਕ ਹੋ ਚੁੱਕਾ ਜਾਂ ਹੋਣਾ ਹੈ ਜੀ, ਕੇਸ ਚੱਲਦਾ ਪਿਆ?
ਕੇਸ ਚੱਲਦਾ ਹੈ, ਹੋਣਾ ਹੈ।
ਤੇ ਕਿੰਨੀ ਦੇਰ ਹੋ ਗਈ ਵਿਆਹ ਨੂੰ ਹੋਏ ਸੀ?
ਸੱਤ ਅੱਠ ਸਾਲ ਹੋ ਗਏ।
ਉਹ ਪਰਿਵਾਰ ਕਿੱਥੋਂ ਦਾ ਸੀ?
ਇੱਥੋਂ ਦੀ।
ਲੋਕਲ।
ਹਮ।
ਕਿੰਨੇ ਜਣਿਆਂ ਨੇ ਕੁੱਟਮਾਰ ਕੀਤੀ ਤੇ ਕੀ ਕਿਸ ਤਰ੍ਹਾਂ ਕੀ ਹੋਇਆ ਤੁਹਾਡਾ?
ਤਾਂ ਉਹ ਕੀ ਉਹ ਬ- ਬੇਸਬਾਲ ਬੇਸਬਾਲ ਦਾ ਕਰੀ ਹੈ।
ਹੂੰ ਹੂੰ।
ਪਹਿਲਾਂ ਹੀ ਉਹ ਤਿਆਰੀ ਕਰਕੇ ਆਏ ਸੀ ਤੁਸੀਂ ਗੱਡੀ ਤੋਂ ਉਤਰੇ ਤੇ ਉਹਨੇ ਹਮਲਾ ਕਰ ਠੀਕ ਹੈ।
ਹਾਂ। ਉਹਦੀ।
ਤੁਹਾਡੇ ਸੱਟਾਂ ਬਹੁਤ ਜ਼ਿਆਦਾ ਮਾਰੀਆਂ।
ਮੇਰੇ ਆ ਦੇਖੀ ਉਹ ਤੁਸੀਂ।
ਕੋਈ ਉਹ ਵੀ ਕੀਤੀ ਤੁਹਾਡੇ
ਹਾਂ, ਮੇਰਾ ਮੋਬਾਈਲ ਖੋਹ ਲਿਆ, ਮੇਰਾ ਬਟੂਆ ਖੋਹ ਲਿਆ।
ਹੋਰ ਕੀ? ਫਰਾਰ ਹੋ ਗਏ?
ਹਾਂ।
ਇਹ ਕੋਰਟ ਦੇ ਸਾਹਮਣੇ ਹੁੰਦਾ ਰਿਹਾ ਸਾਰਾ ਕੁਛ?
ਹਾਂ, ਕੋਰਟ ਦੇ ਸਾਹਮਣੇ।
ਠੀਕ। ਕਾਰਵਾਈ ਹੋਣੀ ਚਾਹੀਦੀ ਹੈ।
ਹੈਂ?
ਕਾਰਵਾਈ ਹੋਣੀ ਚਾਹੀਦੀ ਹੈ।
ਹਾਂ ਹਾਂ, ਮੈਂ ਤਾਂ ਹੈ।
ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਜੋ ਕਿ ਉਹਨਾਂ ਨੇ ਕਿਹਾ ਕਿ ਉਹ ਸੈਸ਼ਨ ਕੋਰਟ ਵਿੱਚ ਲੜਾਈ ਹੋਈ ਹੈ ਉਹਨਾਂ ਦੀ ਆਪੋਜ਼ਿਟ ਪਾਰਟੀ ਨਾਲ, ਤੇ ਉਹ ਕਾਫੀ ਗੰਭੀਰ ਸੱਟਾਂ ਲੱਗੀਆਂ, ਇਲਾਜ ਚੱਲ ਰਿਹਾ। ਬਾਕੀ ਐਕਸਰੇ ਜਾਂ ਬਾਕੀ ਜਾਂਚਾਂ ਹੋਣ ਤੋਂ ਬਾਅਦ ਪਤਾ ਚੱਲ ਪਾਏਗਾ।
ਬੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਹੈ ਜਿਹੜੀ।
ਹਾਂਜੀ, ਕਾਫੀ ਕੁੱਟਮਾਰ ਕੀਤੀ ਹੋਈ ਹੈ ਉਹਨਾਂ ਨੇ।
ਇੱਕੋ ਹੀ ਜ਼ਖਮੀ ਸੀ?
ਹਾਂਜੀ ਹਾਂਜੀ, ਸਿਰਫ ਇੱਕ ਅ, ਆਦਮੀ ਨੂੰ ਹੀ ਸੱਟਾਂ ਲੱਗੀਆਂ।
ਇਹ ਜੀ ਰਜਿੰਦਰ ਸਿੰਘ ਹੈ ਇੱਕ ਪੁੱਤਰ ਹਰਗੋਬਿੰਦ ਸਿੰਘ, ਵਾਸੀ ਪਿੰਡ ਚੂੜੀਆਂ, ਅਹ ਜ਼ਿਲ੍ਹਾ ਮਾਨਸਾ ਤੋਂ। ਇਹਨਾਂ ਦਾ ਕੋਈ ਕੋਰਟ ਕੇਸ ਚੱਲ ਰਿਹਾ ਹੈ, ਕੋ- ਅਹ ਕੋਰਟ ਦੇ ਵਿੱਚ। ਇਹਦੇ ਆਪਣਾ ਕੀ ਨਾਮ ਉਹਦਾ, ਓਂਕਾਰ ਸਿੰਘ ਦੇ ਓਂਕਾਰ ਸਿੰਘ ਦੇ ਨਾਲ ਇਹਦਾ ਕੋਰਟ ਮਾਮਲਾ ਚੱਲ ਰਿਹਾ ਹੈ, ਕੋਰਟ ਕੇਸ ਚੱਲ ਰਿਹਾ ਕੋਈ। ਆਪਣੀ ਤਰੀਕ ਭੁਗਤਣ ਲਈ ਆਏ ਸੀਗੇ ਤੇ ਉਸ ਵਕਤ ਇਹਨਾਂ ਨੇ ਮਤਲਬ ਬੰਦੇ ਪੰਜ ਸੱਤ ਲਿਆ ਕੇ ਉੱਥੇ ਓਂਕਾਰ ਸਿੰਘ ਨੇ ਤੇ ਉਹਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ, ਉਹਦੀ ਲੱਤਾਂ ਵਗੈਰਾ ਤੋੜ ਦਿੱਤੀਆਂ। ਇਹਦੇ ਕੋਲ ਪਿਸਟਲ ਵੀ ਸੀਗਾ, ਇਹਨੇ ਪਿਸਟਲ ਉਹਦੇ ਤੇ ਤਾਣ ਕੇ ਇਹ ਰਜਿੰਦਰ ਸਿੰਘ ਤੇ ਤੇ ਉਹਨੂੰ ਦੂਜੇ ਨਾਲ ਦੇ ਸੀ, ਉਹਨਾਂ ਨੂੰ ਕਹਿੰਦਾ ਪਾਸੇ ਹਟ, ਨੂੰ ਮੈਂ ਗੋਲੀ ਮਾਰ ਦੂੰਗਾ। ਤੇ ਨਾਲ ਦਿਆਂ ਨੂੰ ਕਹਿੰਦਾ ਕਿ ਵੀ ਮੈਂ ਇਹਨੂੰ ਅੱਜ ਜਾਨੋਂ ਨਹੀਂ ਛੱਡਣਾ, ਇਹਨੂੰ ਜਾਨੋਂ ਮਾਰ ਕੇ ਛੱਡਣਾ ਹੈ। ਤੇ ਉਹਦੇ ਕੋਲ ਕਾਫੀ ਉਹਦੇ ਲੱਤਾਂ ਦੇ ਸੱਤ ਅੱਠ ਅੱਠ ਇੰਜਰੀ ਹੈ ਉਹਨਾਂ ਦੀ, ਤੇ ਉਹ ਇਸ ਟਾਈਮ ਬਠਿੰਡੇ ਰੈਫਰ ਕੀਤੇ ਨੇ।
ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਮਾਰ ਕੀਤੀ।
ਹਾਂਜੀ, ਬਹੁਤ ਜ਼ਿਆਦਾ ਬੇਰਹਿਮੀ ਨਾਲ ਉਹਦੀ ਕੁੱਟਮਾਰ ਕੀਤੀ ਗਈ ਹੈ।
ਓਂਕਾਰ ਸਿੰਘ ਕੀ ਕਰਦਾ?
ਓਂਕਾਰ ਸਿੰਘ ਇਹ ਸਾਬਕਾ ਪੁਲਿਸ ਮੁਲਾਜ਼ਮ ਹੈ, ਇਹ ਰਿਟਾਇਰ ਹੋਇਆ ਦੋ ਹਜ਼ਾਰ ਪੰਦਰਾਂ ਦੇ ਕਰੀਬ, ਦੋ ਹਜ਼ਾਰ ਪੰਦਰਾਂ ਦੇ ਵਿੱਚ।
ਕੁੱਟਮਾਰ ਇਹਨੇ ਕੀਤੀ?
ਹਾਂਜੀ, ਇਹਨੇ ਕੁੱਟਮਾਰ ਕੀਤੀ ਹੈ। ਇਹਦੇ ਨਾਲ ਕੋਈ ਤਿੰਨ ਪੰਜ ਛੇ ਬੰਦੇ ਅਣਪਛਾਤੇ ਸੀਗੇ, ਉਹਦੇ ਕੋਈ ਰਿਸ਼ਤੇਦਾਰ ਗੱਡੀ ਤੇ ਆਏ ਸੀਗੇ, ਕੋਈ ਆਲਟੋ ਕਾਰ ਸੀ ਕੋਈ।
ਗੱਡੀ ਤੇ ਸਵਾਰ ਹੋ ਕੇ ਹਮਲਾ ਕਰ
ਹਾਂਜੀ, ਉਹਦੇ ਤੇ ਤੇ ਇਹਦੇ ਹਾਂਜੀ, ਉਹਦੇ ਤੇ ਹਮਲਾ ਕਰ ਦਿੱਤਾ ਗਾ ਬੰਦੇ ਤੇ।
ਹੁਣ ਕਾਨੂੰਨੀ ਕਾਰਵਾਈ ਇਹਨਾਂ ਤੇ ਹੋਈ?
ਹਾਂਜੀ, ਪਰਚਾ ਦਰਜ ਹੋ ਗਿਆ ਜੀ ਇਹਦਾ, ਮੁਕੱਦਮਾ ਨੰਬਰ ਇੱਕ ਸੌ ਦਸ ਹੈ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤੇ ਗ੍ਰਿਫਤਾਰੀ ਉਹਦੀ ਜਲਦੀ ਜਲਦੀ ਕਰ ਲਾਂਗੇ।
ਕਰਾਇਆ ਜਾਏ।